ਹਾਲੇਲੂਇਆ। ਸਾਰੀ ਸੰਗਤ ਨੂੰ, ਰੱਬ ਦੇ ਦਾਸਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਨਾਮ ਮੇਰਾ ਬੱਬੂਆ, ਪਿੰਡ ਮੇਰਾ ਹਰਦੋ ਪੁਤਲੀ ਆ। ਪ੍ਰਭੂ ਦੀ ਕਿਰਪਾ ਦੇ ਨਾਲ ਪ੍ਰਭੂ ਨੇ ਵੱਡੀ ਕਿਰਪਾ ਕੀਤੀ ਆ, ਜੋ ਇਸ ਦਰਦ ਤੋਂ, ਇਸ ਹੱਡੀ ਤੋਂ ਪ੍ਰਭੂ ਨੇ ਇਸ ਹੱਡੀ ਨੂੰ ਬਲੈਸ ਕੀਤਾ ਆ। ਔਰ ਰੱਬ ਦੇ ਦਾਸਾਂ ਕੋਲ ਮੈਂ ਕਾਫੀ ਸੰਡੇ ਚਰਚ ਨਹੀਂ ਆ ਸਕਿਆ ਇਸ ਦਰਦ ਦੇ ਕਰਕੇ, ਕਿਉਂ ਮੋਟਰਸਾਈਕਲ, ਗੱਡੀ ਵਗੈਰਾ ਕੁਝ ਨਹੀਂ ਸੀ ਚੱਲਦਾ। ਔਰ ਰੱਬ ਦੇ ਦਾਸਾਂ ਕੋਲ ਡੇਲੀ ਇਹੀ ਦੁਆ ਪ੍ਰਾਰਥਨਾ ਕਰਾਈ ਦੀ ਸੀਗੀ, ਪ੍ਰਭੂ ਰੱਬ ਦੇ ਦਾਸੋ, ਦੁਆ ਪ੍ਰਾਰਥਨਾ ਕਰੋ ਕਿ ਮੈਂ ਆਪਣੀ ਮਸ਼ੀਨਰੀ, ਆਪਣਾ ਮੋਟਰਸਾਈਕਲ ਚਲਾ ਕੇ ਹੀ ਚਰਚ ਆਵਾਂ। ਔਰ ਪ੍ਰਭੂ ਨੇ ਸੱਚਮੁੱਚ ਉਸ ਹੱਡੀ ਨੂੰ ਇਸ ਤੋਂ ਪਹਿਲਾਂ ਜੋ ਪਿਛਲੇ ਮੰਡੇ ਪੱਟੀ ਕਰਾਈ ਆ, ਉਸ ਪੱਟੀ ਦੇ ਦੁਆਰਾ ਔਰ ਉਸ ਤੋਂ ਪਿਛਲੇ ਦੋ ਪੱਟੀਆਂ ਜਿਹੜੀਆਂ ਹੋਈਆਂ, ਰੱਬ ਦੇ ਦਾਸਾਂ ਦੀਆਂ ਦੁਆਵਾਂ ਸਦਕੇ ਔਰ ਸਾਰੀ ਸੰਗਤ ਦੇ ਦੁਆਵਾਂ ਦੇ ਸਦਕੇ ਸੱਚਮੁੱਚ ਉਹ ਹੱਡੀ ਬਿਲਕੁਲ ਸੈੱਟ ਬਹਿ ਗਈ ਆ ਔਰ ਕੋਈ ਦਰਦ ਨਹੀਂ ਆ, ਕੋਈ ਇਸ ਟਾਈਮ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ। ਮੈਂ ਬੁਲਟ ਇਸ ਟਾਈਮ ਚਲਾ ਕੇ ਲੈ ਕੇ ਆਇਆ। ਮੈਂ ਇਹ ਪ੍ਰਭੂ ਦਾ ਹੀ ਧੰਨਵਾਦ ਕਰਦਾ ਕਿ ਜਿਸ ਯੀਸ਼ੂ ਨੇ ਸੱਚਮੁੱਚ ਉਹ ਹੱਡੀਆਂ ਨੂੰ ਜੋੜਨ ਵਾਲਾ ਜਿੰਦਾ ਖੁਦਾ ਆ। ਉਹਦੇ ਵਚਨ ਦੇ ਵਿੱਚ ਵੀ ਲਿਖਿਆ ਕਿ ਇਹਨਾਂ ਸਾਰੀਆਂ ਹੱਡੀਆਂ ਦੇ ਵਿੱਚੋਂ ਕੋਈ ਵੀ ਹੱਡੀ ਨਹੀਂ ਤੋੜੀ ਜਾਏਗੀ। ਔਰ ਸੱਚਮੁੱਚ ਇਹਨਾਂ ਦਾਸਾਂ ਦੀਆਂ ਦੁਆਵਾਂ ਪ੍ਰਾਰਥਨਾ ਦੇ ਦੁਆਰਾ ਮੈਂ ਹੱਡੀ ਬਿਲਕੁਲ ਠੀਕ ਹੈ, ਕੋਈ ਦਰਦ ਨਹੀਂ, ਕੋਈ ਪ੍ਰੋਬਲਮ ਨਹੀਂ ਆ। ਇਹ ਮੈਂ ਪ੍ਰਭੂ ਦਾ ਧੰਨਵਾਦ ਕਰਦਾ, ਰੱਬ ਦੇ ਦਾਸਾਂ ਦਾ ਧੰਨਵਾਦ ਕਰਦਾ, ਸਾਰੀ ਸੰਗਤ ਦਾ ਧੰਨਵਾਦ ਕਰਦਾ ਕਿ ਮੈਨੂੰ ਇਸ ਪ੍ਰਭੂ ਪ੍ਰਭੂ ਨੇ ਇਸ ਪਰੇਸ਼ਾਨੀ ਤੋਂ ਆਜ਼ਾਦ ਕੀਤਾ। ਮੈਂ ਇਸ ਇਸ ਗਵਾਹੀ ਦੇ ਲਈ ਪ੍ਰਭੂ ਜਿੰਦੇ ਯਹੋਵਾ ਪਰਮੇਸ਼ਰ ਦਾ ਧੰਨਵਾਦ ਕਰਦਾ। ਔਰ ਦੂਸਰੀ ਮੇਰੀ ਗਵਾਹੀ ਆ ਬੁਲਟ ਦੀ, ਜੋ ਇਹ ਬੁਲਟ ਦਾ ਸ਼ੌਂਕ ਬਹੁਤ ਦੇਰ ਤੋਂ ਸੀ ਔਰ ਮੈਂ ਰੱਬ ਦੇ ਦਾਸਾਂ ਨਾਲ, ਪਾਸਟਰ ਜੋਨਸ ਮਸੀਹ ਦੇ ਨਾਲ ਵੀ ਏਦਾਂ ਹੀ ਗੱਲ ਕਰਦੇ ਰਹਿਣਾ। ਅੱਜ ਤੋਂ ਕੋਈ ਕਮ ਸੇ ਕਮ ਚਾਰ ਪੰਜ ਸਾਲ ਪਹਿਲਾਂ ਮੈਂ ਕਹਿੰਦਾ ਰਿਹਾ, ਸੰਤ ਜੀ ਅਸੀਂ ਬੁਲਟ ਲੈਣਾ, ਔਰ ਨਹੀਂ ਲਿਆ ਗਿਆ। ਔਰ ਰੱਬ ਦੇ ਦਾਸਾਂ ਨੇ ਇਹੀ ਕਿਹਾ ਸੀ ਦੁਆਵਾਂ ਪ੍ਰਾਰਥਨਾ ਕਰਕੇ ਕਿ ਬਰਕਤਾਂ ਬਹੁਤ ਸਾਰੀਆਂ ਨੇ। ਸੱਚਮੁੱਚ ਉਹ ਬਰਕਤ ਮਿਲੀ ਆ, ਪਰ ਸਮਾਂ ਹੁੰਦਾ ਕੋਈ, ਜਦੋਂ ਸਮਾਂ ਆਉਣਾ ਸੀ ਉਸ ਦਾਸਾਂ ਦੇ ਦੁਆਰਾ ਜੋ ਕਿਹਾ ਗਿਆ ਸੀ ਉਹ ਚੀਜ਼ ਅੱਜ ਉਹਨਾਂ ਦੇ ਬੋਲ ਪੂਰੇ ਹੋਏ ਆ। ਜੋ ਵੀ ਉਹ ਕਹਿ ਗਏ ਆ, ਸੱਚਮੁੱਚ ਬਰਕਤਾਂ ਹੀ ਬਰਕਤਾਂ ਤੇ ਉਹ ਪੂਰੀਆਂ ਹੋਈਆਂ। ਸਾਨੂੰ ਪ੍ਰਭੂ ਨੇ ਬੁਲਟ ਦੇ ਨਾਲ ਬਲੈਸ ਕੀਤਾ। ਇਹ ਵੀ ਮੈਂ ਧੰਨਵਾਦ ਕਰਦਾ ਰੱਬ ਦੇ ਦਾਸਾਂ ਦਾ, ਸਾਰੀ ਸੰਗਤ ਦਾ, ਸਾਰਿਆਂ ਦਾ ਹੀ ਧੰਨਵਾਦ ਕਰਦਾ ਕਿ ਉਸ ਨਵੇਂ ਬੁਲਟ ਦੇ ਨਾਲ ਸਾਨੂੰ ਯਿਸੂ ਨੇ ਬਲੈਸ ਕੀਤਾ। ਸਾਰਿਆਂ ਨੂੰ ਜੈ ਮਸੀਹ ਦੀ। ਔਰ ਤੀਸਰੀ ਗਵਾਹੀ ਆ ਜੋ ਸੱਚਮੁੱਚ ਰੱਬ ਦੇ ਦਾਸ, ਸਾਰੀ ਸੰਗਤ ਵੀ ਹਰ ਸੰਡੇ ਹਰ ਵਕਤ ਦੁਆ ਪ੍ਰਾਰਥਨਾ ਕਰਦੇ ਸੀ। ਜਿਸ ਤਰ੍ਹਾਂ ਜਾਣਦੇ ਸੀ ਹਾਂਗਕਾਂਗ ਦੇ ਵਿੱਚ ਬਹੁਤ ਹੀ ਜ਼ਿਆਦਾ ਕੰਮ ਕਾਰ ਦਾ ਔਰ ਰੁਜ਼ਗਾਰ ਦੀ ਪਰੇਸ਼ਾਨੀ ਸੀ।
ਔਰ ਸਾਰੀ ਸੰਗਤ ਦੀਆਂ ਦੁਆਵਾਂ ਦੇ ਦੁਆਰਾ, ਰੱਬ ਦੇ ਦਾਸਾਂ ਦੀਆਂ ਦੁਆਵਾਂ ਦੇ ਦੁਆਰਾ ਇਸ ਟਾਈਮ ਜੋ ਕੰਮ ਤੇ ਨਹੀਂ ਵੀ ਸੀ ਜਾਂਦੇ, ਨਵੇਂ ਪੁਰਾਣੇ ਜੋ ਵੀ ਨਹੀਂ ਸੀ ਵੀ ਜਾਂਦੇ, ਉਹਨਾਂ ਨੂੰ ਵੀ ਕੰਮ ਕਾਰ ਮਿਲ ਚੁੱਕੇ ਨੇ। ਚਾਹੇ ਹਫ਼ਤੇ ਦੀਆਂ ਦੋ ਲੱਗਦੀਆਂ, ਚਾਹੇ ਤਿੰਨ ਲੱਗਦੀਆਂ, ਚਾਹੇ ਚਾਰ ਲੱਗਦੀਆਂ, ਸੱਚਮੁੱਚ ਉਹ ਰੁਜ਼ਗਾਰ ਵੀ ਇਸ ਟਾਈਮ ਯੀਸ਼ੂ ਨੇ ਸਭਨਾਂ ਨੂੰ ਦੇ ਦਿੱਤਾ ਆ। ਇਸ ਗਵਾਹੀਆਂ ਦੇ ਲਈ ਵੀ ਮੈਂ ਪ੍ਰਭੂ ਦਾ ਧੰਨਵਾਦ ਕਰਦਾ ਕਿ ਸੱਚਮੁੱਚ ਆਪਣੇ ਦਾਸਾਂ ਦੀਆਂ ਦੁਆਵਾਂ ਪ੍ਰਾਰਥਨਾ ਦੇ ਦੁਆਰਾ ਯੀਸ਼ੂ ਨੇ ਸਭਨਾਂ ਨੂੰ ਰੁਜ਼ਗਾਰ ਦੇ ਨਾਲ ਬਲੈਸ ਕੀਤਾ। ਇਹਨਾਂ ਸਾਰੀਆਂ ਗਵਾਹੀਆਂ ਦੇ ਲਈ ਮੈਂ ਯੀਸ਼ੂ ਦਾ ਧੰਨਵਾਦ ਕਰਦਾ। ਸਾਰਾ ਇੱਜ਼ਤ ਤੇ ਜਲਾਲ ਉਸ ਜਿੰਦੇ ਯਹੋਵਾ ਪਰਮੇਸ਼ਰ ਨੂੰ ਜਾਵੇ। ਰੱਬ ਦੇ ਦਾਸਾਂ ਦਾ, ਸਾਰੀ ਸੰਗਤ ਦਾ ਧੰਨਵਾਦ ਆ। ਸਾਰਿਆਂ ਨੂੰ ਜੈ ਮਸੀਹ ਦੀ।